ਬਿਕਰਮਜੀਤ ਸਿੰਘ ਮਜੀਠਾ ਜੇਲ੍ਹ ਦੇ ਵਿੱਚ ਬੰਦ ਹੈ ਤੇ ਪੂਰਾ ਪਰਿਵਾਰ ਤੰਗ ਪਰੇਸ਼ਾਨ ਆ, ਕਿਉਂਕਿ ਆਪਣੇ ਜੀ ਨੂੰ ਇਸ ਤਰੀਕੇ ਦੇ ਨਾਲ ਤੰਗ ਪਰੇਸ਼ਾਨ ਵੇਖ ਕੇ ਹਰ ਇੱਕ ਦਾ ਮਨ ਪਸੀਜ ਜਾਂਦਾ। ਚਾਹੇ ਵਿਕਰਮਜੀਤ ਸਿੰਘ ਮਜੀਠੇ ਦੇ ਬੱਚੇ ਹੋਣ, ਜਦੋਂ ਜੇਲ੍ਹ ਜਾਣ ਲੱਗੇ ਸੀ ਮਜੀਠਾ ਬੱਚਿਆਂ ਨੂੰ ਗਲ ਲਾਇਆ ਸੀ ਤੇ ਉਦੋਂ ਅੱਖਾਂ ਭਰ ਆਏ ਸੀ ਛੋਟੇ ਬੱਚੇ, ਕਿਉਂਕਿ ਉਹਨਾਂ ਨੂੰ ਉਦੋਂ ਛੁੱਟੀਆਂ ਸੀ ਤੇ ਆਪਣੇ ਹਰ ਇੱਕ ਜਵਾਕ ਨੂੰ ਇਹ ਚਾਅ ਹੁੰਦਾ, ਖਾਸ ਕਰਕੇ ਪੋਲੀਟੀਕਲ ਬੰਦਾ ਓਨਾ ਟਾਈਮ ਪਰਿਵਾਰ ਨੂੰ ਨਹੀਂ ਦੇ ਪਾਉਂਦਾ, ਪਰ ਛੁੱਟੀਆਂ ਦੇ ਵਿੱਚ ਉਹਨਾਂ ਨੇ ਟਾਈਮ ਮੈਨੇਜ ਕੀਤਾ ਸੀ। ਪਰ ਜਦੋਂ ਉਹਨਾਂ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ ਤੇ ਬੱਚਿਆਂ ਦੇ ਮਨ ਦੇ ਉੱਤੇ ਕਾਫੀ ਜ਼ਿਆਦਾ ਠੇਸ ਪਹੁੰਚੀ ਸੀ। ਬੀਬਾ ਹਰਸਿਮਰਤ ਕੌਰ ਬਾਦਲ ਭਾਵੇਂ ਮੀਡੀਆ ਦੇ ਸਾਹਮਣੇ ਉਹਨਾਂ ਵੱਲੋਂ ਇੱਕ ਵਾਰ ਬਿਆਨ ਦਿੱਤਾ ਗਿਆ, ਪਰ ਉਹਨਾਂ ਦਾ ਹੁਣ ਜਦੋਂ ਹਲਕੇ ਦੇ ਵਿੱਚ ਵਿਚਰ ਰਹੇ ਆ, ਕਿਉਂਕਿ ਹੜ੍ਹ ਪ੍ਰਭਾਵਿਤ ਏਰੀਆ ਬੁਢਲਾਡਾ ਤੇ ਉਹ ਬਠਿੰਡੇ ਤੋਂ ਮੈਂਬਰ ਪਾਰਲੀਮੈਂਟ ਆ, ਉੱਥੇ ਉਹ ਜਾ ਰਹੇ ਆ ਤੇ ਉਹਨਾਂ ਨੂੰ ਸਾਫ਼ ਦਿਖਾਈ ਦਿੰਦਾ ਉਹਨਾਂ ਦੇ ਚਿਹਰੇ ਦੇ ਉੱਤੇ ਹਾਵ ਭਾਵ ਕਿ ਉਹ ਦੁਖੀ ਜ਼ਰੂਰ ਆ। ਸਕਾ ਭਰਾ ਜਦੋਂ ਜੇਲ੍ਹ ਦੇ ਵਿੱਚ ਹੈ ਤੇ ਇੰਨੀਆਂ ਪਾਵਰਾਂ ਪਰਿਵਾਰ ਨੇ ਹੰਢਾਈਆਂ ਹੋਈਆਂ ਹੋਣ, ਇਸ ਦੇ ਬਾਵਜੂਦ ਜਦੋਂ ਸਰਕਾਰ ਨੇ ਸਖਤੀ ਕਰ ਦਿੱਤੀ ਹੋਵੇ ਤੇ ਬੰਦਾ ਲਾਚਾਰ ਹੋਵੇ, ਉਹਨਾਂ ਦਾ ਕੋਈ ਜ਼ੋਰ ਨਾ ਚੱਲਦਾ ਹੋਵੇ, ਫਿਰ ਇਹ ਸੁਭਾਵਿਕ ਹੀ ਆ ਕਿ ਪਰਿਵਾਰਕ ਮੈਂਬਰ ਜਿੱਥੋਂ ਜਿੱਥੋਂ ਤੱਕ ਖੂਨ ਦਾ ਰਿਸ਼ਤਾ, ਉਹ ਸਭ ਬੰਦੇ ਨਮੋਸ਼ ਹੋਣਗੇ। ਅਕਾਲੀ ਦਲ ਨੇ ਬਹੁਤ ਪ੍ਰੋਟੈਸਟ ਕੀਤਾ, ਸਰਕਾਰ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਅਕਾਲੀ ਦਲ ਇਸ ਸਮੇਂ ਕਾਫੀ ਬੁਰੇ ਹਾਲਾਤਾਂ ਦੇ ਵਿੱਚੋਂ ਲੰਘ ਰਿਹਾ। ਆਪਾਂ ਜਾਣਦੇ ਹਾਂ ਅਕਾਲੀ ਦਲ ਦੇ ਵਿੱਚ ਫੁੱਟ ਪਈ ਹੋਈ ਹੈ, ਇੱਕ ਧੜਾ ਅਲੱਗ ਹੋ ਗਿਆ। ਉਹ ਜਿਹੜਾ ਧੜਾ ਉਸ ਦੇ ਅਲੱਗ ਹੋਣ ਦੇ ਨਾਲ ਅਕਾਲੀ ਦਲ ਨੂੰ ਕਾਫੀ ਵੱਡੀ ਸੱਟ ਵੱਜੀ ਹੈ ਤੇ ਹੁਣ ਅਕਾਲੀ ਦਲ ਜੂਝਦਾ ਰਿਹਾ, ਅਕਾਲੀ ਦਲ ਦਾ ਪ੍ਰਧਾਨ ਵੀ ਜੂਝ ਰਿਹਾ। ਭਾਵੇਂ ਇਦੋਂ ਪਹਿਲਾਂ ਤਲਖੀਆਂ ਮਜੀਠਾ ਤੇ ਸੁਖਬੀਰ ਸਿੰਘ ਬਾਦਲ ਦੇ ਵਿੱਚ ਵੇਖਣ ਨੂੰ ਮਿਲੀਆਂ ਸੀ, ਜਥੇਦਾਰ ਨੂੰ ਜਦੋਂ ਗੱਦੀ ਤੋਂ ਉਤਾਰਿਆ ਸੀ, ਪਰ ਹੁਣ ਆਪਣੇ ਖਾਸ ਰਿਸ਼ਤੇਦਾਰ ਜਿਹੜੇ ਸੰਕਟ ਮੋਰਚਕ ਰਹੇ ਹੋਣ, ਅਕਾਲੀ ਦਲ ਦੀ ਸਰਕਾਰ ਸੀ, ਅਕਾਲੀ ਦਲ ਜਦੋਂ ਵੀ ਘਿਰਦਾ ਸੀ ਸਭ ਤੋਂ ਪਹਿਲਾਂ ਜਿਹੜਾ ਮਜੀਠਾ ਵਿਕਰਮਜੀਤ ਸਿੰਘ ਉਹਨਾਂ ਵੱਲੋਂ ਖੋਲ੍ਹਿਆ ਜਾਂਦਾ ਸੀ ਮੋਰਚਾ ਵਿਰੋਧੀਆਂ ਦੇ ਖਿਲਾਫ। ਨੰਬਰ 2 ਦੀ ਜੇ ਆਪਾਂ ਗੱਲ ਕਰੀਏ, ਸੁਖਬੀਰ ਬਾਦਲ ਤੋਂ ਬਾਅਦ ਜੇ ਅਕਾਲੀ ਦਲ 'ਚ ਕਿਸੇ ਦੀ ਚੱਲਦੀ ਸੀ ਤੇ ਉਹ ਵਿਕਰਮਜੀਤ ਸਿੰਘ ਮਜੀਠੀਏ ਦੀ ਸੀ। ਮਾਝੇ 'ਚ ਤਾਂ ਸੁਖਬੀਰ ਸਿੰਘ ਬਾਦਲ ਬਹੁਤ ਘੱਟ ਦਖਲਅੰਦਾਜ਼ੀ ਦਿੰਦੇ ਸੀ, ਸਾਰਾ ਮਾਝਾ ਵੇਖਦੇ ਹੀ ਵਿਕਰਮਜੀਤ ਮਜੀਠੀਆ ਸੀ। ਤੇ ਹੁਣ ਜਦੋਂ ਉਹਨਾਂ ਦਾ ਅਕਾਲੀ ਦਲ ਪਹਿਲਾਂ ਹੀ ਸੰਕਟ 'ਚ ਆ, ਵੱਡੇ ਵੱਡੇ ਲੀਡਰ ਛੱਡ ਕੇ ਚਲੇ ਗਏ ਆ, ਤੇ ਉਧਰੋਂ ਵਿਕਰਮਜੀਤ ਮਜੀਠੇ ਦਾ ਇਸ ਤਰੀਕੇ ਦੇ ਨਾਲ ਅੰਦਰ ਹੋ ਜਾਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਵੀ ਜ਼ਰੂਰ ਚਿੰਤਾ ਦੇ ਵਿੱਚ ਡੁੱਬੇ ਹੋਏ ਆ, ਕਿਉਂਕਿ ਸਰਕਾਰ ਸਖਤੀ ਕਰ ਰਹੀ ਹੈ ਤੇ ਆਉਣ ਵਾਲੇ ਦਿਨਾਂ 'ਚ ਜਿਹੜੇ ਕਾਨੂੰਨ ਦੇ ਮਾਹਰ ਲੋਕ ਆ, ਉਹ ਇਹ ਗੱਲ ਕਹਿ ਰਹੇ ਆ ਕਿ ਮਜੀਠੀਆ ਲੰਮੇ ਸਮੇਂ ਤੱਕਰ ਅੰਦਰ ਰਹੇਗਾ। ਵੇਖਣਾ ਹੋਵੇਗਾ ਇਸ ਵੱਡੀ ਸੱਟ ਤੋਂ ਅਕਾਲੀ ਦਲ ਕਿਵੇਂ ਤੇ ਕਿਸ ਤਰ੍ਹਾਂ ਉੱਭਰਦਾ ਏ।